ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੋ ਐਨੀਮਲ। ਇੱਕ ਦੋਸਤੋ ਜਿਹੜੀ ਐਚ ਐਫ ਕ੍ਰਾਸ ਦੇ ਵਿੱਚ ਵਹਿੜ ਹੈਗੀ ਆ, ਇੱਕ ਦੋਸਤੋ ਜਿਹੜੀ ਮੱਝ ਹੈਗੀ ਆ। ਸੋ ਦੋਸਤੋ, ਕਿੰਨਵਾਂ ਕਿੰਨਵਾਂ ਸੂਆ ਇਹ ਸੂਈਆਂ ਨੇ, ਕੀ ਇਹਨਾਂ ਦੇ ਥੱਲੇ Milk ਕੀ ਰਿਕਾਰਡਿੰਗ ਹੈਗੀ ਆ, ਪਿਛਲੇ ਸੂਏ ਦੀ ਇਸ ਵਾਰ ਕਿੰਨੀ ਚੁਆਈ ਹੈਗੀ ਆ, ਉਹ ਆਪਾਂ ਵੀਰ ਹੋਣਾ ਦੇ ਨਾਲ ਗੱਲਬਾਤ ਕਰਾਂਗੇ, ਪੁੱਛ ਲਵਾਂਗੇ। ਏਰੀਆ ਥਾਂ ਟਿਕਾਣਾ ਪੁੱਛ ਕੇ ਤੁਹਾਨੂੰ ਆਪਾਂ ਦੱਸਾਂਗੇ। ਪਸ਼ੂਆਂ ਦੀ ਜਿਹੜੀ ਦੋਨਾਂ ਦੀ ਫੁੱਲ ਡਿਟੇਲ ਆ, ਉਹ ਵੀ ਆਪਾਂ ਵੀਰ ਹੋਣਾ ਦੇ ਪਾਸੋਂ ਪੁੱਛਾਂਗੇ ਕੀ ਇਹਨਾਂ ਦੀ ਡਿਟੇਲ ਹੈਗੀ ਆ। ਸੋ ਗੱਲਬਾਤ ਵੀਰ ਹੋਣਾ ਦੇ ਨਾਲ ਕਰ ਲਵਾਂਗੇ, ਸੋ ਜਾਣ ਲਵਾਂਗੇ ਕਿਸ ਏਰੀਏ ਦੇ ਵਿੱਚ ਦੋਸਤੋ ਇਹ ਜਿਹੜੇ ਐਨੀਮਲ ਖੜੇ ਹਨ। ਸੋ ਚੱਲਦੇ ਹਾਂ ਵੀਰ ਹੋਣਾ ਦੇ ਕੋਲ, ਪੁੱਛ ਲੈਂਦੇ ਹਾਂ ਵੀਰ ਹੋਣਾ ਦੇ ਕੋਲੋਂ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੋ ਵੀਰ ਜੀ, ਪਹਿਲਾਂ ਆਪਣਾ ਨਾਮ ਜ਼ਰੂਰ ਦੱਸੀਏ ਜੀ।
ਨਾਮ ਮੇਰਾ ਗੁਰਦੀਪ ਸਿੰਘ ਹੈ ਜੀ।
ਠੀਕ ਆ, ਤੇ ਵੀਰ ਜੀ ਆਪਣਾ ਪਿੰਡ ਤੇ ਨਾਲ ਜ਼ਿਲ੍ਹਾ ਤਹਿਸੀਲ ਜ਼ਰੂਰ ਦੱਸ ਦਈਏ।
ਪਿੰਡ ਮੇਰਾ ਵੀਰੇ Taunsa, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ
ਸੋ ਆ ਵੀਰ ਜੀ, ਜਿਹੜਾ ਪਿੰਡ ਆਪਣਾ ਪੈ ਜਾਂਦਾ ਤਕਰੀਬਨ ਖੰਨੇ ਤੋਂ ਮਲੇਰਕੋਟਲੇ ਰੋਡ ਤੇ ਪੈ ਜਾਂਦਾ ਜੀ।
ਹਾਂਜੀ ਹਾਂ, ਖੰਨੇ ਤੋਂ ਮਲੇਰਕੋਟਲਾ ਰੋਡ ਤੇ ਪੈ ਜਾਂਦਾ, ਨੇੜੇ ਜਰਗ ਰਹਿ ਜਾਂਦਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ ਹਾਂ।
ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਜਿਹੜੇ ਥਾਂ ਟਿਕਾਣੇ ਨੇ, ਲੋਕੇਸ਼ਨ ਵੀਰ ਹੋਣਾ ਦੀ ਆ। ਬਾਕੀ ਵੀਰ ਹੋਣਾ ਦੇ ਕੋਲ ਦੋ ਐਨੀਮਲ ਨੇ। ਪਹਿਲੇ ਆਪਾਂ ਜੇ ਐਨੀਮਲ ਦੀ ਗੱਲ ਕਰ ਲਈਏ ਤੇ ਦੋਸਤੋ ਵਹਿੜ ਹੈਗੀ ਆ ਐਚ ਐਫ ਕ੍ਰਾਸ ਦੇ ਵਿੱਚ ਆ। ਵੀਰ ਹੋਣਾ ਤੋਂ ਪੁੱਛ ਲੈਂਦੇ ਆਪਾਂ ਕਿੰਨਵਾਂ ਸੂਆ ਸੂਈ ਹੈ ਵੀਰ ਹੋਣਾ ਦੇ ਕੋਲ। ਵੀਰ ਜੀ, ਕਿੰਨਵਾਂ ਸੂਆ ਸੂਈ ਵਹਿੜ ਆਪਣੀ ਇਹ?
ਤੀਜੇ ਸੂਏ ਸੂਈ ਹੈ ਵੀਰੇ ਇਹ।
ਠੀਕ ਆ ਜੀ।
ਹਾਂਜੀ।
ਸੋ ਵੀਰ ਜੀ, ਕਿੰਨੇ ਕੁ ਦਿਨ ਦੀ ਸੂਈ ਹੋਵੇਗੀ?
ਦਸ ਗਿਆਰਾਂ ਹੋ ਦਸ ਦਿਨ ਹੋ ਗਏ ਵੀਰੇ ਨੂੰ।
ਦਸ ਕੁ ਦਿਨ ਹੋ ਗਏ। ਮਗਰ ਬੱਚਾ ਜਿਹੜਾ ਵੀਰ ਜੀ, ਬੱਚਾ ਆ ਗਿਆ ਜੀ।
ਹਾਂ, ਦਸ ਦਿਨ ਹੋ ਗਏ। ਮਗਰ ਵੀਰੇ ਬੱਸਾ।
ਅੱਛਾ ਜੀ, ਤੇ ਏ ਬੀ ਐਸ ਦਾ ਬੱਚਾ ਸੀ ਤੁਸੀਂ ਦੱਸਿਆ ਜਿੱਦਾਂ।
ਹਾਂਜੀ ਹਾਂ। ਇਹ ਵੀ ਇਸ ਦਾ ਬੱਸਾ। ਹਾਂਜੀ।
ਠੀਕ ਹੈ। ਸੋ ਕਿਸਾਨ ਵੀਰੋ, ਮਗਰ ਜਿਹੜਾ ਕਾਫ ਹੈਗਾ ਬੱਚਾ, ਉਹ ਬੱਚਾ ਹੈ। ਤੇ ਵੀਰ ਹੁਣਾਂ ਦੱਸਿਆ ਵੀ ਤੀਜਾ ਸੂਆ ਜਿਹੜੀ ਇਹ ਵਹਿੜ ਸੂਈ ਅੱਜ ਦਸ ਤੋਂ ਗਿਆਰਾਂ ਦਿਨ ਦੀ ਸੂਈ ਆ। ਸੋ ਵੀਰ ਜੀ, ਪਿਛਲੇ ਸੂਏ ਦਾ Milk ਕਿੰਨਾ ਸੀ ਇਸ ਆਪਣੀ ਵਹਿੜ ਦੇ ਥੱਲੇ?
ਪਿਛਲੀ ਵਾਰੀ ਵੀਰੇ ਇਹਨੇ ਸਤਾਈ ਅਠਾਈ ਲੀਟਰ ਦਿੱਤਾ।
ਠੀਕ ਹੈ ਜੀ। ਇਸ ਵਾਰ ਵੀਰ ਜੀ ਤਕਰੀਬਨ ਹੁਣ ਮੌਕੇ ਦਾ ਅੱਜ ਦਸ ਗਿਆਰਾਂ ਦਿਨ ਦਾ ਕਿੰਨਾ ਦੁੱਧ ਤਿਆਰ ਹੈ ਜੀ?
ਹਾਂਜੀ ਹਾਂ। ਹੁਣ ਵੀਰੇ ਤੇਈ ਕੁ ਲੀਟਰ ਦੁੱਧ ਤਿਆਰ ਹੈ ਇਹਦਾ।
ਤੇਈ ਕੁ ਲੀਟਰ ਤਿਆਰ ਆ। ਤੇ ਬਾਕੀ ਵੀਰ ਜੀ ਕਿੰਨਾ ਕੁ ਕਰ ਦੇਗੀ ਲਾਸਟ ਆਪਾਂ ਜੇ ਆਪਾਂ ਅਕਾਊਂਟ ਕਰੀਏ ਵੀ ਪੀਕ ਲੈਵਲ ਕਿੰਨਾ ਕੁ ਹੋਵੇਗਾ?
ਹਾਂਜੀ ਹਾਂ, ਤੇਈ ਲੀਟਰ। ਇਹ ਤੀਹ ਤੇ ਤੀਹ ਲੀਟਰ ਤੱਕ ਜਾਊਗੀ ਐਤਕੀ ਇਹ।
ਠੀਕ ਹੈ। ਸੋ
ਹਾਂ, ਕਹਿਣ ਨੂੰ ਕੁਛ ਕਹੀ ਜਾਣੀ ਕਿ ਤੀਹ ਲੀਟਰ ਤੱਕ ਇਹ ਦੁੱਧ ਦਊਗੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂ।
ਸੋ ਵੀਰ ਜੀ, ਇੱਕ ਆਪਾਂ ਗੱਲ ਕਰਦੇ ਹਾਂ ਕਿਤੇ ਨਾ ਕਿਤੇ ਐਚ ਐਫ ਜਿਹੜੀ ਪਿਓਰ ਬਰੀਡ ਦੀ ਤੇ ਕਿਤੇ ਨਾ ਕਿਤੇ ਕ੍ਰਾਸ ਬਰੀਡ ਆਪਣੇ ਕੋਲ ਹੁਣ ਕ੍ਰਾਸ ਐਚ ਐਫ ਦੇ ਵਿੱਚ ਕਿਤੇ ਨਾ ਕਿਤੇ ਜੇ ਗਰਮੀ ਦੀ ਗੱਲ ਕਰੀਏ, ਗਰਮੀ ਦੇ ਬਿਲ ਬਿਲਕੁਲ ਥੋੜ੍ਹਾ ਜਿਹਾ ਜਿਵੇਂ ਇਹ ਘੱਟ ਮਨਾਉਂਦੀਆਂ ਗਰਮੀ, ਆਉਣ ਵਾਲੇ ਸਮਾਂ ਜਿਵੇਂ ਗਰਮੀ ਦਾ ਬਹੁਤ ਜ਼ਿਆਦਾ ਤੇਜ਼ ਆ ਜੀ।
ਇਹ ਵੀਰੇ ਹੁਣ ਆਪਣੇ ਕੋਲ ਤਿੰਨ ਸਾਲ ਹੋ ਗਏ, ਠੀਕ ਆ, ਤੌਂਸਣੇ ਦਾ ਇਹਨੂੰ ਪ੍ਰੋਬਲਮ ਹੀ ਨਹੀਂ, ਚਾਹੇ ਪੂਰੀ ਗਰਮੀ ਆ, ਕਦੇ ਤੌਂ ਸਿੱਧਾ ਹੈ ਉਹ ਨਹੀਂ, ਇਹ ਆਪਣੀ ਤਸੱਲੀ ਹੈ ਯਾਨੀ ਕਿ ਪੂਰੀ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ ਜੀ, ਠੀਕ ਆ ਜੀ, ਠੀਕ ਆ।
ਹਾਂਜੀ ਹਾਂ।
ਸੋ ਹਾਂਜੀ,
ਕ੍ਰਾਸ ਦੇ ਵਿੱਚ ਆ, ਠੀਕ ਆ, ਤੇ ਚਾਹੇ ਸਾਂਭ ਸੰਭਾਲ ਦਾ ਲਾ ਲਓ ਤੁਸੀਂ, ਯਾਨੀ ਕਿ ਤੌਂ ਸਿੱਧਾ ਹੈ ਉਹ ਨਹੀਂ।
ਠੀਕ ਆ ਜੀ,
ਹਾਂਜੀ ਹਾਂ, ਇਹ ਆਪਣੀ ਤਸੱਲੀ ਹੈ ਵੀਰੇ, ਗਰੰਟੀ ਹੈ।
ਠੀਕ ਆ। ਬਾਕੀ ਵੀਰ ਜੀ Milk ਬਿਲਕੁਲ ਮੇਨਟੇਨ ਬਣਿਆ ਰਹਿੰਦਾ, ਗਰਮੀ ਦਾ ਕੋਈ ਕਾਰਨ ਨਹੀਂ ਬਣਦਾ ਗਾ ਘਟਾਉਣ ਦੇ ਵਿੱਚ।
ਨਾ ਵੀਰੇ, ਨਾ ਨਾ ਵੀਰੇ, Milk ਨਹੀਂ ਘਟਾਉਂਦੀ। Milk ਤਾਂ ਇਹ ਮੰਨ ਲਓ ਜਦ ਤੱਕ ਇਹਨੇ ਸੱਤਵੇਂ ਅੱਠਵੇਂ ਮਹੀਨੇ ਤੱਕ ਗੱਭਣ ਰਹਿੰਦੀ ਆ, ਘਟਦੀ ਨਹੀਂ, ਓਨਾ ਹੀ ਦਿੰਦੀ ਆ।
ਠੀਕ ਹੈ ਜੀ, ਠੀਕ ਆ।
ਹਾਂ।
ਤੇ ਵੀਰ ਜੀ ਤਕਰੀਬਨ ਅੱਗੇ ਬਣ ਵੀ ਜਲਦੀ ਜਾਂਦੀ ਹੋਵੇਗੀ, ਤੁਹਾਡੇ ਕੋਲ ਵਹਿੜ ਰਹੀ ਹੈ।
ਹਾਂ, ਜਲਦੀ ਬਣ ਜਾਂਦੀ ਹੈ।
ਠੀਕ ਆ। ਸੋ ਕਿਸਾਨ ਵੀਰੋ, ਜਿੱਦਾਂ ਵੀਰ ਹੁਣ ਦੱਸ ਹੀ ਦਿੱਤਾ, ਤਕਰੀਬਨ ਐਚ ਐਫ ਕ੍ਰੋਸ ਦੇ ਵਿੱਚ ਦੋਸਤੋ ਇਹ ਵਹਿੜ ਹੈਗੀ ਆ। ਤਕਰੀਬਨ ਅੱਜ ਦੋਸਤੋ ਬਾਈ ਤੋਂ ਤੇਈ ਲੀਟਰ ਦੀ ਜਿਹੜੀ Milk ਦੀ ਕਪੈਸਿਟੀ ਹੈਗੀ ਆ। ਬਾਕੀ ਜਿਹੜੀ ਥਣਾਂ ਦੀ ਕੁਆਲਿਟੀ ਆ ਦੋਸਤੋ, ਅਡਰ ਦੀ ਕੁਆਲਿਟੀ ਆ, ਤੁਸੀਂ ਖੁਦ ਨੋਟ ਕਰ ਸਕਦੇ ਹੋ। ਬਿਲਕੁਲ ਬਹੁਤ ਵਧੀਆ ਚੰਗੀ Milk ਵੇਨ ਆ। ਬਾਕੀ ਅਠਾਈ ਤੀਹ ਲੀਟਰ ਦੀ Milk ਕਪੈਸਿਟੀ ਹੈ ਇਸ ਸੂਏ ਦੇ ਵਿੱਚ। ਥਰਡ ਜਿਹੜੀ ਲਕੇਟੇਸ਼ਨ ਆ ਦੋਸਤੋ, ਇਸ ਦੇ ਵਿੱਚ ਜਿਹੜੀ ਅਠਾਈ ਤੋਂ ਤੀਹ ਲੀਟਰ ਦੀ Milk ਕਪੈਸਿਟੀ ਰਹੇਗੀ ਇਸ ਵਹਿੜ ਦੀ। ਬਾਕੀ ਬਹੁਤ ਵਧੀਆ ਚੰਗੀ ਵਹਿੜ ਹੈਗੀ ਵੀਰਿਓ। ਆ ਜਿਹੜੀ ਅਡਰ ਦੀ ਕੁਆਲਿਟੀ ਆ, ਤੁਸੀਂ ਖੁਦ ਬਿਲਕੁਲ ਵੇਖ ਸਕਦੇ ਹੋ ਨਜ਼ਦੀਕ ਤੋਂ। ਤੁਸੀਂ ਬੇ ਆਉਣਾ ਵੀ ਦੂਰ ਤੋਂ ਹੁੰਦਾ, ਜਿੰਨਾ ਵੀ ਹੋ ਸਕੇ ਆਪਾਂ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਜ਼ਰੂਰ ਦਿਖਾ ਦਿੰਦੇ ਆ।
ਅੱਛਾ,
ਸੋਹਣਾ ਅਡਰ ਹੈਗਾ ਦੋਸਤੋ। ਜਿਹੜਾ ਬੱਚਾ ਹੈ ਵੀਰ ਹੋਣਾਂ ਦੱਸ ਹੀ ਦਿੱਤਾ, ਕਾਫ ਜਿਹੜਾ ਮਗਰ ਹੈਗਾ ਵੀਰਿਓ, ਉਹ ਮੇਲ ਕਾਫ ਹੈਗਾ। ਸੋ ਵੀਰ ਜੀ, ਇੱਕ ਪ੍ਰਾਈਜ਼ ਦਾ ਵੀ ਆਪਾਂ ਨੂੰ ਦੱਸ ਦਿਓ, ਪ੍ਰਾਈਜ਼ ਦਾ ਮੁੱਲ ਆਪਾਂ ਕੀ ਕਰ ਰਹੇ ਹਾਂ ਜੀ?
ਰੇਟ ਵੀਰੇ ਇਹਦਾ ਪਚਾਸੀ ਹਜ਼ਾਰ ਕਰਦੇ ਆਪਾਂ।
ਪਚਾਸੀ ਹਜ਼ਾਰ।
ਹਾਂਜੀ ਹਾਂ।
ਠੀਕ ਆ, ਪਚਾਸੀ ਹਜ਼ਾਰ ਡਿਮਾਂਡ ਹੈਗੀ ਹੈ ਤੇ ਮੌਕੇ ਤੇ ਥੋੜ੍ਹੇ ਬਹੁਤੇ ਮਾਣ ਤਾਨ ਹੋ ਜਾਣਗੇ ਜੀ।
ਹਾਂ, ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ ਜੀ। ਸੋ ਵੀਰ ਜੀ, ਜਿਹੜਾ ਏਰੀਆ ਪੈ ਗਿਆ ਲੁਧਿਆਣੇ ਤੋਂ, ਚਾਹੇ ਜਗਰਾਵਾਂ, ਚਾਹੇ ਕਿਤੋਂ ਵੀ ਆਪਣੇ ਨੇੜੇ ਨੇੜੇ ਪੈ ਗਏ, ਖੰਨਾ ਦੁਰਾਹਾ ਪੈ ਗਿਆ, ਫਤਿਹਗੜ੍ਹ ਪੈ ਗਿਆ, ਸਰਹੰਦ ਪੈ ਗਿਆ, ਬਿਲਕੁਲ ਨੇੜੇ ਪੈਂਦੇ ਆਪਣੇ।
ਹਾਂਜੀ ਹਾਂ, ਨੇੜੇ ਪੈਂਦੇ ਨੇ,
ਠੀਕ ਆ ਜੀ। ਮਲੇਰਕੋਟਲਾ ਵੀ ਨੇੜੇ ਆ ਗਿਆ ਜੀ। ਬਾਕੀ ਜਿਹੜੇ ਮੇਰੇ ਵੀਰ ਕਿਸਾਨ ਬਿਲਕੁਲ ਨੇੜੇ ਨੇ, ਉਹ ਜ਼ਰੂਰ ਆਪਦੀ ਮੌਕੇ 'ਤੇ ਦੋ ਡੰਗ ਦੀ ਜਿਹੜੀ ਚੁਆਈ ਤੁਸੀਂ ਕਰ ਸਕਦੇ ਵੀਰ ਹੋਣਾਂ ਦੇ ਕੋਲ ਆ ਕੇ ਪਹੁੰਚ ਕਰਕੇ।
ਇਹ ਵੀ ਨੇੜੇ।
ਬਾਕੀ ਵਹਿੜ ਜਿਹੜੀ ਹੈ ਦੋਸਤੋ, ਬਿਲਕੁਲ ਚੰਗੀ ਸ਼ਾਂਤ ਸੁਭਾਅ ਦੀ, ਬਿਲਕੁਲ ਠੰਡੀ ਸੀਲ ਹੈਗੀ ਆ। ਸੋ ਵੀਰ ਜੀ, ਚੁਆਈ ਦੀ ਜਿਹੜੀ ਧਾਰ ਧੂਰ ਚੰਗੀ ਮੋਟੀ ਹੈਗੀ ਆ।
ਪੂਰੀ ਮੋਟੀ ਧਾਰ ਆ ਵੀਰੇ, ਚਾਰੇ ਥਣਾਂ ਦੀ ਇੱਕ ਸਾਰ ਨੇ ਸਾਰੇ।
ਠੀਕ ਆ। ਤੇ ਕੋਈ ਹਾਂਜੀ,
ਕੋਈ ਬੰਦਾ ਦੋ ਟਾਈਮ ਤਿੰਨ ਟਾਈਮ ਮਰਜੀ ਚੁਆਈ ਕਰਕੇ ਲਿਜਾ ਸਕਦਾ ਹਨਾ।
ਠੀਕ ਹੈ ਜੀ। ਆਪਣੇ ਵੀਰ
ਕੋਈ ਇਹਦੇ ਚ ਲਾਂਭੇ ਵਾਲਾ ਕੰਮ ਨਹੀਂ, ਨਾ ਕੋਈ ਚੋਰੀ ਠੱਗੀ ਵਾਲਾ ਨਾ। ਜੋ ਕਹਾਂਗੇ ਸਹੀ ਕਹਾਂਗੇ, ਜਿੰਨਾ ਕਹਾਂਗੇ ਉਨਾ ਉਤਰੂਗਾ।
ਬਿਲਕੁਲ ਸਹੀ ਵੀਰ, ਬਿਲਕੁਲ।
ਹਾਂ,
ਸੋ ਵੀਰ ਜੀ, ਬਾਕੀ ਚੁਆਈ ਜਾਂਦੀ ਆਪਣੇ ਘਰੇ ਕੋਈ ਲੇਡੀਜ਼ ਵੀ ਕਰ ਲੈਂਦੇ ਆ, ਅਰਮਾਨ ਨਾਲ ਹੋ ਜਾਂਦੀ ਹੈ। ਕਈ ਵਾਰ ਲੇਡੀਜ਼ ਵੀ ਅੱਗੇ ਲੈ ਕੇ ਜਾ ਕੇ ਤੇ ਚੁਆਈ ਕਰਨਾ।
ਲੇਡੀਜ਼ ਵੀ ਕਰਦੇ ਨੇ ਤੇ ਮੈਂ ਵੀ ਕਰ ਲੈਂਦਾ ਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂ, ਕੋਈ ਠੰਡੀ ਸੀਲ ਆ ਵੀਰੇ, ਕੋਈ ਉਹ ਵਹਿਮ ਨਹੀਂ ਹੈਗੇ, ਚਾਹੇ ਜਵਾਕ ਬਿਠਾ ਦੇ ਵੀਰੇ ਥੱਲੇ, ਕੋਈ ਵਹਿਮ ਨਹੀਂ ਲੈ
ਸੋ ਕਿਸਾਨ ਵੀਰੋ, ਠੰਡੀ ਸੀਲ ਵੀਰ ਉਹਨਾਂ ਦੇ ਕੋਲ ਜਿਹੜੀ ਬਰੀਡ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਕੋਈ, ਜਾਣੀ ਕਿ ਲਾਤਾਂ ਚੱਕਦੀ ਉਹ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਠੰਡੀ ਸੀਲ ਆ ਵੀਰੇ, ਪੂਰੀ ਗਾਰੰਟੀ ਆ ਹਨਾ।
ਨਹੀਂ, ਦਿਸੀ ਜਾਂਦਾ ਵੀਰ ਜੀ, ਦਿਸੀ ਜਾਂਦਾ, ਬਿਲਕੁਲ ਬਿਲਕੁਲ।
ਹਾਂ,
ਸੋ ਕਿਸਾਨ ਵੀਰੋ, ਚੰਗੀ ਠੰਡੀ ਬਰੀਡ ਹੈਗੀ ਆ ਐਚ ਐਫ ਦੇ ਵਿੱਚ ਕ੍ਰੋਸ। ਬਾਕੀ Milk ਵੀ ਚੰਗਾ ਹੈਗਾ। ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਉਹ ਵੀਰ ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਨੇ, ਉਹਨਾਂ ਤੇ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਸੋ ਵੀਰ ਜੀ, ਇੱਕ ਵਾਰੀ ਜਿਹੜੇ ਕੰਟੈਕਟ ਨੰਬਰ ਨੇ ਆਪਣੇ, ਉਹ ਵੀ ਆਪਾਂ ਨੂੰ ਜ਼ਰੂਰ ਬੋਲ ਕੇ ਦੱਸ ਦਿਓ ਜੀ।
ਨੜਿਨਵੇਂ ਇੱਕ ਉਣੰਜਾ ਬਿਆਲੀ ਇੱਕ ਬਾਈ,
ਹਾਂਜੀ, ਠੀਕ ਹੈ ਜੀ। ਇੱਕ ਵਾਰੀ ਵੀਰ ਜੀ ਫੇਰ ਬੋਲ ਦਈਏ।
ਨੜਿਨਵੇਂ ਇੱਕ ਉਣੰਜਾ ਬਿਆਲੀ ਇੱਕ ਸੌ ਬਾਈ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ।
ਸੋ ਕਿਸਾਨ ਵੀਰੋ, ਇਹ ਸਨ ਵੀਰ ਉਹਨਾਂ ਦੇ ਕੰਟੈਕਟ ਨੰਬਰ, ਸੰਪਰਕ ਕਰ ਸਕਦੇ ਹੋ ਤੁਸੀਂ ਕਿਸੇ ਟਾਈਮ ਵੀ ਵੀਰ ਉਹਨਾਂ ਦੇ ਨਾਲ ਬਾਤਚੀਤ ਕਰ ਸਕਦੇ ਹੋ ਦੋਸਤੋ, ਵੈੜ ਖਰੀਦ ਸਕਦੇ ਹੋ।
ਬਾਕੀ ਕਿਸਾਨ ਵੀਰੋ, ਜਿਹੜੀ ਅਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਵੀਰ ਜੀ, ਦੋ ਮਿੰਟ ਖਿਲਾਰ ਦਈਏ ਇੱਥੇ। ਚੰਗੀ ਅਡਰ ਦੀ ਕੁਆਲਿਟੀ ਆ ਦੋਸਤੋ, ਤੁਸੀਂ ਦੂਰੋਂ ਨੇੜਿਓਂ ਜ਼ਰੂਰ ਚੱਲ ਕੇ ਆਉਣਾ ਇੱਕ ਵਾਰੀ, ਬਿਲਕੁਲ ਜਿਹੜਾ ਨੋਟ ਜ਼ਰੂਰ ਕਰ ਸਕਦੇ ਹੋ।
ਪਿੱਛੋਂ ਬਣਾ ਲੈਂਦਾ ਥੋੜੀ ਬੈਕ ਤੋਂ ਬਣਾ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਚਲੋ ਜੀ ਤੋਰ ਲਈਏ ਨੂੰ, ਮੋੜ ਲਈਏ ਜੀ ਵੀਰੇ, ਮੋੜ ਦਿਓ। ਸੋ ਕਿਸਾਨ ਵੀਰੋ, ਇੱਕ ਵੀਰ ਹੋਣਾ ਦੇ ਕੋਲ ਜਿਹੜਾ ਐਨੀਮਲ ਹੋਰ ਹੈਗਾ ਉਹ ਹੈਗੀ ਹੈ ਮੱਝ। ਇਹ ਵੀ ਵੀਰ ਹੋਣਾ ਤੋਂ ਪੁੱਛ ਹੀ ਲੈਂਦੇ ਆਪਾਂ ਕਿੰਨਵਾਂ ਸੂਆ ਸੂਈ ਹੈ ਵੀਰ ਹੋਣਾ ਦੇ ਕੋਲ। ਵੀਰ ਜੀ, ਕਿੰਨਵਾਂ ਸੂਆ ਸੂਈ ਆਪਣੇ ਕੋਲ ਇਹ ਮੱਝ?
ਦੂਜੇ ਸੂਏ ਸੂਏ ਵੀਰੇ।
ਠੀਕ ਆ ਜੀ, ਦੂਜਾ ਸੂਆ ਸੂਈ ਹੈ।
ਹਾਂਜੀ,
ਮਗਰ ਇਸਦੇ ਬੱਚਾ ਜਿਹੜਾ ਵੀਰ ਜੀ?
ਮਗਰ ਇਹਦੇ ਕੱਟੀ ਆ ਵੀਰੇ, ਜੈਡ ਬਲੈਕ ਕੱਟੀ ਆ।
ਠੀਕ ਆ ਜੀ, ਠੀਕ ਆ।
ਹਾਂ, ਤੇ
ਸੋ ਕਿਸਾਨ ਵੀਰੋ, ਮਗਰ ਇਸਦੇ ਕੱਟੀ ਆ ਗਈ ਆ। ਤੇ ਸੂਆ ਵੀਰ ਜੀ ਕਿੰਨਾ ਚਿਰ ਦਾ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਨੀ ਵੀਰੇ ਢਾਈ ਮਹੀਨੇ ਹੋ ਗਏ।
ਢਾਈ ਮਹੀਨੇ ਹੋ ਗਿਆ ਟਾਈਮ।
ਹਾਂ, ਢਾਈ ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਠੀਕ ਆ ਜੀ, ਠੀਕ ਆ। ਬਾਕੀ ਵੀਰ ਜੀ, ਦੁੱਧ ਤਕਰੀਬਨ ਸੱਜਰ ਦਾ ਕਿੰਨਾ ਸੀਗਾ ਜੀ? ਆਪਾਂ ਦੋ ਮਹੀਨੇ ਪਹਿਲਾਂ ਦੇਖੀਏ ਤਾਂ ਕਿੰਨਾ ਕੁ ਦੁੱਧ ਇਸਨੇ ਚੁਆਈ ਕਰਵਾਈ ਹੈ ਜੀ?
ਗਿਆਰਾਂ ਕਿਲੋ ਦੁੱਧ ਸੀਗਾ ਵੀਰੇ।
ਗਿਆਰਾਂ ਕਿਲੋ ਦੋਸਤੋ ਦੁੱਧ ਸੀਗਾ।
ਹਾਂਜੀ
ਬਾਕੀ ਹੁਣ ਮੌਕੇ ਦਾ ਛੇ ਸੱਤ ਲੀਟਰ ਤਿਆਰ ਆ ਜੀ।
ਹਾਂ, ਹੁਣ ਸੱਤ ਕੁ ਲੀਟਰ ਹੈਗਾ ਯਾਨੀ ਕਿ।
ਠੀਕ ਆ ਜੀ, ਦੋ ਮਹੀਨੇ ਦਾ ਦੋਸਤੋ ਜਿਹੜਾ ਸੂਆ, ਦੋ ਮਹੀਨੇ ਹੋ ਗਏ ਸੂਈ ਨੂੰ। ਬਾਕੀ ਜਿਹੜੀ ਆ ਇਸ ਦੀ ਵੀ ਥਣਾਂ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ ਹੈਗੀ ਆ, ਬਿਰਲ ਬੁਰਲ ਬਹੁਤ ਵਧੀਆ, ਚੰਗੀ ਬਿਰਲ ਆ, ਵਿੱਥ ਬਹੁਤ ਵਧੀਆ ਚਾਰੇ ਥਣਾਂ ਦੀ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਮੁੱਠੀ ਭਰ ਥਣ ਆ ਦੋਸਤੋ। ਬਾਕੀ ਮਗਰ ਇਸ ਦੇ ਕਾਫ ਜਿਹੜਾ ਬੱਚਾ ਹੈ ਉਹ ਕੱਟੀ ਆ। ਸਿੰਗਾਂ ਦੀ ਬਣਤਰ ਤੁਸੀਂ ਜ਼ਰੂਰ ਦੇਖ ਸਕਦੇ ਹੋ। ਸਿੰਗ ਦੋਸਤੋ ਥੋੜ੍ਹਾ ਜਿਹਾ ਖੁੱਲ੍ਹਾ ਹੈ, ਮੁੜਿਆ ਸਿੰਗ ਗੋਲ, ਬਾਕੀ ਥੋੜ੍ਹਾ ਜਿਹਾ ਖੁੱਲ੍ਹਾ ਹੈ। ਸੋ ਮਗਰ ਇਸ ਦੇ ਜਿਹੜਾ ਕਾਫ ਬੱਚਾ ਉਹ ਕੱਟੀ ਆ। ਸੋ ਵੀਰ ਜੀ, ਇਸ ਦੀ ਵੀ ਆਪਾਂ ਕੀ ਡਿਮਾਂਡ ਕਰ ਰਹੇ ਹਾਂ, ਕੀ ਮੁੱਲ ਕਰ ਰਹੇ ਹਾਂ ਜੀ ਇਹਦਾ?
ਇਹਦਾ ਰੇਟ ਵੀਰੇ ਪੈਂਹਠ ਹਜ਼ਾਰ ਆ।
ਠੀਕ ਹੈ ਜੀ, ਪੈਂਹਠ ਹਜ਼ਾਰ ਰੁਪਇਆ ਇਸ ਦਾ ਮੌਕੇ ਤੇ ਹੋ ਜਾਏਗਾ, ਇਹਦੇ ਵਿੱਚੋਂ ਲੈਸ ਮਾਨਤਾ।
ਹਾਂਜੀ ਹਾਂ, ਮਾਣ ਤਾਣੇ ਹੋ ਜਾਊਗਾ ਨਾ। ਆਪਾਂ ਰੇਟ ਪਹਿਲਾਂ ਕੋਈ ਜਾਇਜ਼ ਨਜਾਇਜ਼ ਮੰਗਿਆ ਹੀ ਨਹੀਂ ਹੈਗਾ, ਜਾਇਜ਼ ਜਾਇਜ਼ ਰੇਟ ਮੰਗਿਆ ਨਾ, ਬਾਕੀ ਤੁਹਾਨੂੰ ਪਤਾ ਹੀ ਹੈ ਮਾਰਕੀਟ ਦਾ।
ਠੀਕ ਆ ਜੀ, ਠੀਕ ਠੀਕ ਆ, ਠੀਕ ਆ। ਸੋ ਕਿਸਾਨ ਵੀਰੋ, ਇਹ ਵੀਰ ਹੋਣਾ ਦੇ ਘਰ ਦੇ ਪਸ਼ੂ ਨੇ, ਕੋਈ ਵਪਾਰ ਦੀ ਲਾਈਨ ਨਹੀਂ ਹੈਗੀ ਕਿ ਵੀਰ ਹੋਣਾ ਦੀ ਘਰ ਦੇ ਪਸ਼ੂ ਨੇ। ਬਾਕੀ ਹਜੇ ਜਿਹੜੀ ਮੱਝ ਵੀਰ ਜੀ ਬਿਲਕੁਲ ਅੱਗੇ ਆਪਾਂ ਗੱਲ ਕਰੀਏ ਬਣੀ ਤੇ ਨਹੀਂ ਹੈਗੀ ਗੀ।
ਨਹੀਂ ਬਣੀ ਨਹੀਂ ਵੀਰੇ ਹਜੇ।
ਠੀਕ ਆ ਜੀ। ਸੋ ਕਿਸਾਨ ਵੀਰੋ, ਇਹ ਵੀਰ ਹੋਣਾ ਦੇ ਪਸ਼ੂ ਨੇ। ਜਿਹੜੇ ਮੇਰੇ ਵੀਰ ਭਰਾ ਨੂੰ ਗਾਂ ਪਸੰਦ ਆਉਂਦੀ ਚਾਹੇ ਮੱਝ ਪਸੰਦ ਆਉਂਦੀ ਆ, ਵੀਰ ਹੋਣਾ ਦੇ ਮੋਬਾਈਲ ਨੰਬਰ ਆਪਾਂ ਦੇ ਦਿੱਤੇ ਨੇ ਵੀਡੀਓ 'ਚ, ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਪਸ਼ੂ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।